ਹੱਥ ਜੋੜ ਕੇ ਪ੍ਰਚਾਰ ਕੀਤਾ, ਉੱਚਾ ਬੋਲ ਬੋਲਿਆ ਨਹੀਂ ਤੇ ਅੱਜ ਤੁਹਾਡੀ ਜਿੱਤ ਹੋ ਗਈ ਆ। ਹਰਾਇਆ ਵੀ ਤੁਸੀਂ ਵੱਡੇ ਚਿਹਰੇ ਨੂੰ ਆ।
ਉਹਨਾਂ ਦੇ ਹੰਕਾਰ ਨੇ ਉਹਨਾਂ ਨੂੰ ਹਰਾਇਆ ਆ। ਸਾਡੇ ਵਿਸ਼ਵਾਸ ਨੇ, ਲੋਕਾਂ ਦੇ ਪਿਆਰ ਨੇ ਸਾਨੂੰ ਜਿਤਾਇਆ।
ਕਿ ਇਦਾਂ ਦੇ ਇਨਸਾਨ ਜਿਹੜੇ ਆ ਬਗੈਰ ਪੈਸੇ ਤੋਂ ਜਿੱਤਣ ਵਾਲੇ ਵੀ ਹੈਗੇ ਆ।
ਹੂੰ
ਜਿਹਨੂੰ ਦੱਸਦੇ ਸੀ ਕਿ ਦਸ ਲੱਖ 'ਚ ਇਹ ਵਿਕ ਗਿਆ, ਪਰ ਇਹ ਵਿਕਿਆ ਨਹੀਂ ਸੀ। ਤਾਂ ਜਿਹੜੀ ਗਰੀਬੀ ਆ ਉਹ ਅੱਜ ਉਹ ਗਰੀਬੀ ਦੀ ਜਿੱਤ ਹੋਈ ਆ, ਪੈਸੇ ਦੀ ਜਿੱਤ ਨਹੀਂ ਹੋਈ। ਇਹ ਕਾਂਗਰਸ ਪਾਰਟੀ ਦੇ ਵਿੱਚ ਆ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਪਰ ਜਿਹੜਾ ਮੇਰਾ ਦਿਲ ਦਾ ਸਤਿਕਾਰ ਆ ਉਹ ਇਸ ਬੱਚੇ ਦੇ ਨਾਲ ਆ। ਮੈਂ ਹਮੇਸ਼ਾ ਇਹਨੂੰ ਇਹ ਗੱਲ ਕਹੀ ਸੀ ਕਿ ਆਪਾਂ ਨਿਮਰਤਾ ਦੇ ਨਾਲ ਰਹਿਣਾ, ਪੈਸੇ ਦੇ ਜ਼ੋਰ ਨਾਲ ਨਹੀਂ ਜਿੱਤਣਾ। ਅੱਜ ਤੱਕ ਦੇਖੋ ਸ਼ਰਾਬ ਦਾ ਦਰਿਆ ਵਗਿਆ, ਪੈਸੇ ਇੰਨੇ ਲੱਗੇ, ਪਰ ਇਸ ਮੇਰੇ ਪੁੱਤ ਨੇ ਅੱਜ ਤਾਈਂ ਕਿਸੇ ਨੂੰ ਇੱਕ ਬੋਤਲ ਵੀ ਸ਼ਰਾਬ ਦੀ ਨਹੀਂ ਦਿੱਤੀ।
ਤਾਂ ਹੁਣ ਅਸੀਂ ਪਹੁੰਚ ਚੁੱਕੇ ਹਾਂ ਵਾਰਡ ਨੰਬਰ ਛਿਆਲੀ ਦੇ ਵਿੱਚ, ਜਿੱਥੇ ਹਦੀਆਬਾਦ ਦੇ ਦੋ ਵੱਡੇ ਚਿਹਰੇ ਆਮ ਮੁੰਡਿਆਂ ਨੇ ਹਰਾ ਦਿੱਤੇ ਆ। ਇੱਕ ਤਾਂ ਭਲਵੱਦਰ ਸਿੰਘ ਦੁੱਗਲ ਦੀ ਨੂੰਹ ਨੀਤੂ ਦੁੱਗਲ, ਦੂਜੇ ਪਾਸੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਗੁਰਦੀਪ ਦੀਪਾ, ਜਿਹੜੇ ਕਿ ਵੱਡੇ ਦਾਅਵੇ ਸੀ ਵੀ ਇਹ ਦੋ ਬੰਦੇ ਹਾਰ ਨਹੀਂ ਸਕਦੇ, ਇਹ ਦੋ ਬੰਦਿਆਂ ਨੂੰ ਹਰਾਉਣ ਵਾਲਾ ਕੋਈ ਹੈ ਹੀ ਨਹੀਂ ਹੈਗਾ। ਪਰ ਸੌਰਵ ਜੋਸ਼ੀ, ਜਿਨ੍ਹਾਂ ਨੂੰ ਕੋਈ ਕਹਿੰਦਾ ਸੀ ਤੀਜੇ ਨੰਬਰ ਤੇ ਆਉਣਾ, ਕੋਈ ਕਹਿੰਦਾ ਸੀ ਦੂਜੇ ਨੰਬਰ ਤੇ ਆਉਣਾ, ਕੋਈ ਕਹਿੰਦਾ ਸੀ ਵੀ ਸੌਰਵ ਜੋਸ਼ੀ ਨੇ ਸਮਰਥਨ ਭਾਜਪਾ ਨੂੰ ਦੇਤਾ, ਪਰ ਆਹ ਦੇਖ ਲਓ ਵੀ ਇਸ ਬੰਦੇ ਨੇ ਦਿਨੇ ਤਾਰੇ ਸਾਰਿਆਂ ਨੂੰ ਦਿਖਾਤੇ ਆ। ਦੋ ਉਮੀਦਵਾਰ ਆਪਸ ਵਿੱਚ ਲੜਦੇ ਰਹੇ, ਪਰ ਜੋਸ਼ੀ ਜੀ ਤੁਸੀਂ ਬੜੇ ਨਿਮਰਤਾ ਨਾਲ ਰਹੇ, ਹੱਥ ਜੋੜ ਕੇ ਪ੍ਰਚਾਰ ਕੀਤਾ, ਉੱਚਾ ਬੋਲ ਬੋਲਿਆ ਨਹੀਂ ਤੇ ਅੱਜ ਤੁਹਾਡੀ ਜਿੱਤ ਹੋ ਗਈ ਆ। ਹਰਾਇਆ ਵੀ ਤੁਸੀਂ ਵੱਡੇ ਚਿਹਰੇ ਨੂੰ ਆ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਉਹਨਾਂ ਦੇ ਹੰਕਾਰ ਨੇ ਉਹਨਾਂ ਨੂੰ ਹਰਾਇਆ ਆ। ਸਾਡੇ ਵਿਸ਼ਵਾਸ ਨੇ, ਲੋਕਾਂ ਦੇ ਪਿਆਰ ਨੇ ਸਾਨੂੰ ਜਿਤਾਇਆ। ਬਸ, thank you.
ਸੋ ਬਹੁਤ ਬਹੁਤ ਘੱਟ ਬੋਲਣ ਵਾਲੇ ਬਹੁਤ ਬਾਈ ਜੀ, ਜੋਸ਼ ਦੇਖੋ ਸਰਦਾਰ ਸਾਹਿਬ, ਬੜਾ ਅ- ਜਿਹੜਾ ਰਿਜ਼ਲਟ ਬੜਾ ਔਖਾ ਜਿਹਾ ਦੇਖਣ ਨੂੰ ਮਿਲ ਰਿਹਾ, ਜੋ ਸੋਚ ਨਹੀਂ ਸੀ ਕਿਸੇ ਦੀ ਉਦਾਂ ਦਾ ਰਿਜ਼ਲਟ ਸੌਰਵ ਜੋਸ਼ੀ ਨੇ ਦੇਤਾ। ਤੇ ਗੁਰਦੀਪ ਦੀਪਾ ਦਾ ਚਲੋ ਵੱਡੇ ਚਿਹਰੇ ਹੈਗੇ ਆ ਤੇ ਉਹਨਾਂ ਨਾਲ ਭਾਜਪਾ ਨੂੰ ਵੀ ਹਰਾ ਕੇ ਪਹਿਲੇ ਨੰਬਰ ਤੇ ਆ ਗਏ। ਇਹਨਾਂ ਨੂੰ ਤੀਜੇ ਨੰਬਰ ਤੇ ਕਿਹਾ ਜਾਂਦਾ ਸੀ।
ਇਹ ਆ ਨਿਮ- ਨਿਮਰਤਾ ਦਾ ਪ੍ਰਤੀਕ ਮੁੰਡਾ ਆ। ਇਹਨੇ ਕਦੀ ਵੀ ਜ਼ਿੰਦਗੀ ਦੇ ਵਿੱਚ ਕਦੀ ਇਦਾਂ ਕਿਸੇ ਨੂੰ ਇਹਦੇ ਜ਼ੋਰ ਦੇ ਨਾਲ ਨਹੀਂ, ਇਹਨਾਂ ਧੱਕਾ ਨਹੀਂ ਕਿਸੇ ਨਾਲ ਕੀਤਾ। ਮੇਰੀ ਇੱਕ ਆ ਦਿਲੀ ਤਮੰਨਾ ਆ ਕਿ ਇਦਾਂ ਦੇ ਇਨਸਾਨ ਜਿਹੜੇ ਆ ਬਗੈਰ ਪੈਸੇ ਤੋਂ ਜਿੱਤਣ ਵਾਲੇ ਵੀ ਹੈਗੇ ਆ।
ਹੂੰ
ਜਿਹਨੂੰ ਦੱਸਦੇ ਸੀ ਕਿ ਦਸ ਲੱਖ 'ਚ ਇਹ ਵਿਕ ਗਿਆ, ਪਰ ਇਹ ਵਿਕਿਆ ਨਹੀਂ ਸੀ। ਮੈਨੂੰ ਇਸ ਦ- ਦ- ਗੱਲ ਦਾ ਬਹੁਤ ਮਾਣ ਆ ਕਿ ਮੇਰੇ ਇਸ ਇਲਾਕੇ ਦੀ ਨੁਹਾਰ ਬਦਲਣ ਦੇ ਵਿੱਚ, ਜਿੱਥੇ ਦੁੱਖ ਸੁੱਖ ਦੇ ਵਿੱਚ ਇਹ ਸ਼ਰੀਕ ਹੁੰਦਾ ਆ, ਮੈਂ ਇਹਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਔਰ ਮੈਂ ਇਹ ਆਸ ਰੱਖਦਾ ਕਿ ਇਸ ਮੁਹੱਲੇ ਦੇ ਵਿੱਚ ਮੇਰੇ ਜਿੰਨੇ ਵੀ ਵਾਰਡ ਦੇ ਬੰਦੇ ਆ ਉਹਨਾਂ ਨੂੰ ਕੋਈ ਵੀ ਤਕਲੀਫ ਨਾ ਆਉਣ ਦੇਵੇ ਔਰ ਉਹਨਾਂ ਦੇ ਨਾਲ ਪਿਆਰ ਸਤਿਕਾਰ ਦੇ ਨਾਲ, ਨਿਮਰਤਾ ਦੇ ਨਾਲ ਏਦਾਂ ਹੀ ਕੰਮ ਕਰਦਾ ਰਵੇ। ਤਾਂ ਜਿਹੜੀ ਗਰੀਬੀ ਆ ਉਹ ਅੱਜ ਉਹ ਗਰੀਬੀ ਦੀ ਜਿੱਤ ਹੋਈ ਆ, ਪੈਸੇ ਦੀ ਜਿੱਤ ਨਹੀਂ ਹੋਈ।
ਕਿਉਂਕਿ ਪੂਰਾ ਕਿਉਂਕਿ ਕਿਉਂਕਿ ਦੇਖੋ ਜੋਸ਼ ਬਹੁਤ ਆ, ਕਿਉਂਕਿ ਇੱਥੇ ਸਾਰਾ ਸ਼ਹਿਰ ਕਹਿੰਦਾ ਸੀ ਵੀ ਗੁਰਦੀਪ ਦੀਪਾ ਵੱਡਾ ਚਿਹਰਾ ਆ, ਬਹੁਤ ਵਾਰੀ ਕੌਂਸਲਰ ਬਣਿਆ, ਪਾਰਟੀਆਂ 'ਚ ਵੀ ਵੱਡੇ ਅਹੁਦੇ, ਵੀ ਉਹਨਾਂ ਨੂੰ ਹਰਾਉਣਾ ਬੜਾ ਔਖਾ। ਤੇ ਦੂਜੇ ਪਾਸੇ ਇਹ ਵੀ ਸ਼ਹਿਰ 'ਚ ਨਾਰਾ ਚੱਲ ਪਿਆ ਵੀ ਦਲ ਬਦਲੂਆਂ ਨੂੰ ਵੋਟ ਨਾ ਪਾਇਓ, ਜਿਹੜਾ ਵੀ ਕਿਸੇ ਪਾਰਟੀ 'ਚ ਹੋਵੇ ਉਹਨੂੰ ਹਰਾ ਦਿਓ। ਸੋਮ ਪ੍ਰਕਾਸ਼ ਵੀ ਇਸ ਬਾਰ 'ਚ ਬਿਆਨ ਦੇ ਗਏ ਸੀ ਵੀ ਦਲ ਬਦਲੂਆਂ ਨੂੰ ਵੋਟਾਂ ਨਾ ਪਾਇਓ। ਕੀ ਉਹ ਵੱਖ-ਵੱਖ ਪਾਰਟੀਆਂ ਬਦਲਣੀਆਂ ਮਹਿੰਗੀਆਂ ਪਈਆਂ ਜਾਂ ਉਹਨਾਂ ਦਾ ਅਸਰ ਰਸੂਖ ਘਟ ਗਿਆ ਸੀ ਕਿ ਜਾਂ ਲੋਕਾਂ ਨਾਲ ਮਿਲ ਵਰਤਨ ਘਟ ਗਿਆ ਸੀ?
ਆਪਣੀ ਸੋਚ ਦੇ ਅਕੋਰਡਿੰਗ ਬੰਦਾ ਚੱਲਦਾ। ਇਹ ਕਾਂਗਰਸ ਪਾਰਟੀ ਦੇ ਵਿੱਚ ਆ, ਮੈਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ, ਪਰ ਜਿਹੜਾ ਮੇਰਾ ਦਿਲ ਦਾ ਸਤਿਕਾਰ ਆ ਉਹ ਇਸ ਬੱਚੇ ਦੇ ਨਾਲ ਆ। ਮੈਂ ਹਮੇਸ਼ਾ ਇਹਨੂੰ ਇਹ ਗੱਲ ਕਹੀ ਸੀ ਕਿ ਆਪਾਂ ਨਿਮਰਤਾ ਦੇ ਨਾਲ ਰਹਿਣਾ, ਪੈਸੇ ਦੇ ਜ਼ੋਰ ਨਾਲ ਨਹੀਂ ਜਿੱਤਣਾ। ਅੱਜ ਤੱਕ ਦੇਖੋ ਸ਼ਰਾਬ ਦਾ ਦਰਿਆ ਵਗਿਆ, ਪੈਸੇ ਇੰਨੇ ਲੱਗੇ, ਪਰ ਇਸ ਮੇਰੇ ਪੁੱਤ ਨੇ ਅੱਜ ਤਾਈਂ ਕਿਸੇ ਨੂੰ ਇੱਕ ਬੋਤਲ ਵੀ ਸ਼ਰਾਬ ਦੀ ਨਹੀਂ ਦਿੱਤੀ। ਪਰ ਇਹਦੀ ਜਿੱਤ ਹੋਣ ਦੇ ਨਾਲ ਜੋ ਵੀ ਇਨਸਾਨ ਅੱਜ ਦੇਖਦਾ ਪਿਆ, ਇਸ ਇੰਟਰਵਿਊ ਨੂੰ ਦੇਖਦਾ ਪਿਆ, ਉਹਨੂੰ ਇਹ ਅਹਿਸਾਸ ਹੋ ਜਾਣਾ ਚਾਹੀਦਾ ਕਿ ਜਿਹੜੀ ਜਨਤਾ ਜਨਾਰਦਨ ਆ ਨਾ, ਇਹ ਵੱਡੀ ਆ, ਬੰਦਾ ਵਿਸ਼ੇਸ਼ ਨਹੀਂ ਵੱਡਾ। ਅੱਜ ਸਾਡੇ ਇਸ ਇਲਾਕੇ ਵਿੱਚ ਜੋ ਲਾਲ ਲਕੀਰ ਦੇ ਵਿੱਚ ਆਉਂਦਾ ਹੈ ਇਹ ਇਲਾਕਾ, ਪਰ ਉਹਨਾਂ ਬੰਦਿਆਂ ਦੇ ਨਕਸ਼ਿਆਂ ਦੇ ਨਾਂ ਦੇ ਉੱਤੇ ਜਾਂ ਇੰਨਾ ਤੰਗ ਕੀਤਾ ਜਾਂਦਾ ਆ, ਉਹ ਬੰਦੇ ਤਰਾਹ ਤਰਾਹ ਕਰਦੇ ਫਿਰਦੇ ਸੀ, ਜਿੱਥੇ ਸੈਫੀ ਚੱਢਾ ਔਰ ਇਹ ਜੋਸ਼ੀ। ਮੈਨੂੰ ਨਹੀਂ ਇਹ ਕਿ ਇਹ ਕਾਂਗਰਸ ਦੇ ਜਿੱਤੇ ਆ, ਵੇ ਸੇਵਾਦਾਰ ਆ, ਸੇਵਾਦਾਰ ਜਿੱਤੇ ਆ। ਮੈਂ ਪ੍ਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਬੇਨਤੀ ਕਰਦਾ, ਨਿਭ ਕੇ ਰਹੀਓ, ਇਹਨਾਂ ਬੰਦਿਆਂ ਦੇ ਨਾਲ ਜੁੜ ਕੇ ਰਹੀਓ, ਇਹਨਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਈਓ।
ਸੌਰਵ ਜੀ, ਤੁਸੀਂ ਬਹੁਤ ਘੱਟ ਬੋਲਦੇ ਹੋ, ਹੁਣ ਤੁਸੀਂ ਕੌਂਸਲ ਬਣ ਗਏ ਹੋ, ਹੁਣ ਬੋਲਣਾ ਪੈਣਾ ਆ।
ਮੈਂ ਕੰਮ ਕਰਨ ਤੇ ਯਕੀਨ ਕਰਦਾ।
ਕੰਮ ਕਰਨ ਤੇ ਕਰਦੇ ਹੋ, ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾ ਕੇ ਜਿਤਾਤਾ, ਕੌਂਸਲ ਬਣਾਤਾ, ਤੀਜੇ ਨੰਬਰ ਤੇ ਕਹਿੰਦੇ ਸੀ ਪਹਿਲੇ ਤੇ ਆ ਗਏ, ਉਹਨਾਂ ਨੇ ਦੋ ਸ਼ਬਦ ਜ਼ਰੂਰ ਬੋਲ ਦਿਓ।
ਮੈਂ ਉਹਨਾਂ ਦਾ ਰਹਿੰਦੇ ਸਾਹ ਤੱਕ ਰਿਣੀ ਹਾਂ।
ਹੂੰ ਸੋ ਬਹੁਤ ਸਾਊ ਸੁਭਾਅ ਤੋਂ ਆ, ਬੜੇ ਮਿੱਠੇ ਪਿਆਰੇ ਆ, ਵੱਡੇ ਚਿਹਰੇ ਹਰਾਤੇ ਆ, ਬਲਵੰਦਰ ਸਿੰਘ ਦੁੱਗਲ ਹਰਾਤੇ ਲੋਕਾਂ ਨੇ। ਕੋਈ ਨਹੀਂ, ਗੁਰਦੀਪ ਦੀਪਾ ਵੀ ਹਰਾਤੇ ਆ ਤੇ ਰਿਜ਼ਲਟ ਦੇਖ ਲਿਆ, ਜੋਸ਼ ਬਹੁਤ ਆ।
ਸਭ ਤੋਂ ਪਹਿਲਾਂ ਤਾਂ ਅਸੀਂ ਵਾਰਡ ਨੰਬਰ ਛਿਆਲੀ ਦੇ ਸਾਰੇ ਹੀ ਵੋਟਰਾਂ ਦਾ, ਸਾਰੇ ਹੀ ਸਪੋਰਟਰਾਂ ਦਾ ਬਹੁਤ ਬਹੁਤ ਧੰਨਵਾਦ ਔਰ ਹਦੀਆਬਾਦ ਦਾ, ਜਿਨ੍ਹਾਂ ਨੇ ਕਿ ਸਾਡੇ ਹਦੀਆਬਾਦ ਦੇ ਦੋਨੋਂ ਹੀ ਵਾਰਡ, ਜਿਹੜੇ ਕਿ ਦੋਨੋਂ ਹੀ ਨੌਜਵਾਨ ਚਿਹਰਿਆਂ ਨੂੰ, ਇਹ ਨਹੀਂ ਕਿ ਇਹ ਕਿਸੇ ਵੀ ਪਰਿਵਾਰ ਦੇ ਲੀਡਰ ਨਹੀਂ ਪੈਦਾ ਹੋਏ, ਇਹ ਵਰਕਰ ਤੋਂ ਹੋਏ ਆ।
ਸਾਰੇ ਹਦੀਆਬਾਦ, ਪੂਰੇ ਹਦੀਆਬਾਦ ਨੂੰ।
ਲੋਕਾਂ ਨੇ ਲੀਡਰਾਂ ਨੂੰ ਅਕਲ ਦਵਾਈ ਆ ਕਿ ਅਸੀਂ ਜਿਹੜੇ ਕਿ ਜਿਹੜੇ ਵਰਕਰ ਆ ਉਹਨਾਂ ਦੇ ਨਾਲ ਆ। ਸਾਰਾ ਹਦੀਆਬਾਦ ਸਾਰਾ ਹੀ ਇਹਨਾਂ ਦੇ ਨਾਲ ਆ। ਲੀਡਰ ਜਿਹੜੇ ਬਣਾਏ ਸੀ ਮੀਡੀਆ ਨੇ ਬਣਾਏ ਸੀ, ਲੋਕਾਂ ਨੇ ਨਹੀਂ ਸੀ ਬਣਾਏ, ਔਰ ਲੋਕਾਂ ਨੇ ਹੀ ਢਾਹ ਦਿੱਤੇ ਆ ਉਹ ਲੀਡਰ।
ਜੀ।
ਮੈਂ ਸਾਰੇ ਹਦੀਆਬਾਦ ਦਾ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਉਹਨਾਂ ਨੇ ਮੈਨੂੰ ਆਪਣਾ ਆਸ਼ੀਰਵਾਦ ਦਿੱਤਾ।
ਸੋ ਬਾਕੀ ਹੁਣ ਜਿੱਤ ਹੋ ਗਈ ਆ, ਧੰਨਵਾਦ ਦੌਰੇ ਕਰ ਰਹੇ ਆ ਜੀ।
ਤੱਗੜ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਵੋਟਾਂ ਪਾਈਆਂ ਐ ਲੜ ਗਈ।
ਜੀ। ਸੋ ਹੁਣ ਬਹੁਤ ਵੱਡਾ ਇਹਨਾਂ ਨੇ ਸੁਨੇਹਾ ਲੋਕਾਂ ਨੂੰ ਦਿੱਤਾ, ਧੰਨਵਾਦ ਵੀ ਕੀਤਾ।